ਆਪਾਂ ਆ ਗਏ ਭੂਟਾਨ ਦੇ ਵਿੱਚ ਗੱਡੀ ਭਰਨ ਤੇ ਆਪਣਾ ਡੋਲੋਮਾਈਟ ਹੋ ਰਿਹਾ ਲੋਡ। ਤੇ ਇੱਧਰ ਚੈੱਕ ਕਰੋ ਵਿਊ ਭੂਟਾਨ ਦਾ, ਕਿੰਨਾ ਘੈਂਟ ਵਿਊ ਆ। ਦੇਖੋ, ਪੂਰਾ ਭੂਟਾਨ ਪਹਾੜੀ ਇਲਾਕਾ ਹੀ ਆ, ਹੋਰ ਇੱਥੇ ਕੋਈ ਹੈ ਨਹੀਂ। ਪਹਾੜ ਹੀ ਪਹਾੜ ਨੇ, ਪੱਥਰ ਹੀ ਪੱਥਰ ਆ। ਆਪਾਂ ਬਸ ਬਰੀਕ ਵਾਲਾ ਡੋਲੋਮਾਈਟ ਭਰਨਾ। ਜਿਹੜੀਆਂ ਗੱਡੀਆਂ ਲੰਘ ਗਈਆਂ, ਦੋ ਗੱਡੀਆਂ ਰਹਿ ਗਈਆਂ, ਇੱਕ ਆਪਣੀ, ਇੱਕ ਉਹ ਗਈ ਆਪਾਂ ਤੋਂ ਪਹਿਲਾਂ ਭਰ ਕੇ। ਤੇ ਆ ਗਿਆ ਡੋਲੋਮਾਈਟ ਪੱਥਰ। ਤੇ ਹੁਣ ਆਪਾਂ ਕਰਕੇ ਸੈਲਫ ਮਾਰ ਦਈਏ, ਪ੍ਰੈਸ਼ਰ ਨਿਕਲ ਗਿਆ। ਹੁਣ ਸਟਾਰਟ ਸਟੂਟ ਕਰਕੇ ਗੱਡੀ ਖੜਾਈਏ ਵੀ ਜਦੋਂ ਵੀ ਆਪਣਾ ਵਜਨ ਓਕੇ ਹੋਵੇ, ਆਪਾਂ ਕੰਡੇ ਤੇ ਚੱਲਾਂਗੇ ਸਿੱਧਾ। ਤੇ ਚੈੱਕ ਕਰੋ ਭੂਟਾਨ ਦਾ ਵਿਊ, ਬੜਾ ਘੈਂਟ ਮੌਸਮ ਹੈ ਤੇ ਗਰਮੀਆਂ 'ਚ ਵੀ ਠੰਡਾ ਠੰਡਾ ਮੌਸਮ ਰਹਿੰਦਾ, ਨਜ਼ਾਰਾ ਆ ਜਾਂਦਾ, ਗਰਮੀ ਨਹੀਂ ਮਹਿਸੂਸ ਹੁੰਦੀ ਇੱਥੇ ਆ ਕੇ ਤਾਂ। ਇੰਨਾ ਘੈਂਟ ਮੌਸਮ ਰਹਿੰਦਾ, ਬਿਲਕੁਲ ਵੀ ਗਰਮੀ ਨਹੀਂ ਮਹਿਸੂਸ ਹੁੰਦੀ। ਬੱਦਲ ਹੀ ਬੱਦਲ, ਪਹਾੜੀਆਂ ਹੀ ਪਹਾੜੀਆਂ, ਪੂਰਾ ਨਜ਼ਾਰਾ ਆਉਂਦਾ ਭੂਟਾਨ ਦੇ ਵਿੱਚ। ਹੁਣ ਅਸੀਂ ਭੂਟਾਨ ਚੱਲਾਂਗੇ।